ਸੋ ਬੁਲੇਟਿਨ ਦਾ ਆਗਾਜ਼ ਕਰਦੇ ਹਾਂ ਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ, ਜਿਨ੍ਹਾਂ ਨੂੰ ਅੱਜ ਭਿੱਜੀਆਂ ਅੱਖਾਂ ਦੇ ਨਾਲ ਅੰਤਿਮ ਵਿਦਾਈ ਦਿੱਤੀ ਜਾਵੇਗੀ। ਜੀ ਹਾਂ, ਦਿੱਲੀ ਦੇ ਨਿਗਮ ਬੋਧ ਘਾਟ ਤੇ ਉਹਨਾਂ ਦਾ ਅੱਜ ਅੰਤਿਮ ਸੰਸਕਾਰ ਕੀਤਾ ਜਾਵੇਗਾ। ਵੇਖੋ ਸਾਡੀ ਖਾਸ ਪੇਸ਼ਕਸ਼ ਅਲਵਿਦਾ ਡਾਕਟਰ ਮਨਮੋਹਨ ਸਿੰਘ। ਸੋ ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਦਾ ਅੱਜ ਅੰਤਿਮ ਸੰਸਕਾਰ ਕੀਤਾ ਜਾਏਗਾ। ਦੱਸ ਦਈਏ ਕਿ ਦਿੱਲੀ ਦੇ ਨਿਗਮ ਬੋਧ ਘਾਟ ਦੇ ਵਿੱਚ ਉਹਨਾਂ ਨੂੰ ਅੰਤਿਮ ਵਿਦਾਈ ਦਿੱਤੀ ਜਾਏਗੀ, ਜਿਸ ਨੂੰ ਲੈ ਕੇ ਤਮਾਮ ਇੰਤਜ਼ਾਮ ਕੀਤੇ ਗਏ ਨੇ। ਅੱਜ ਏਆਈਸੀਸੀ ਹੈੱਡਕੁਆਰਟਰ ਦੇ ਵਿੱਚ ਉਹਨਾਂ ਦੀ ਮ੍ਰਿਤਕ ਦੇਹ ਨੂੰ ਰੱਖਿਆ ਜਾਏਗਾ। ਸਵੇਰੇ ਅੱਠ ਵਜੇ ਤੋਂ ਸਾਢੇ ਨੌਂ ਵਜੇ ਤੱਕ ਉਹਨਾਂ ਦੇ ਅੰਤਿਮ ਦਰਸ਼ਨ ਕੀਤੇ ਜਾ ਸਕਣਗੇ, ਜਿਸ ਨੂੰ ਲੈ ਕੇ ਹੀ ਇੱਥੇ ਤਮਾਮ ਇੰਤਜ਼ਾਮ ਕੀਤੇ ਗਏ ਨੇ। ਦੱਸ ਦਈਏ ਕਿ ਕਾਂਗਰਸੀ ਵਰਕਰ ਤੇ ਆਮ ਲੋਕ ਉਹਨਾਂ ਨੂੰ ਆਪਣੀ ਸ਼ਰਧਾਂਜਲੀ ਦੇ ਸਕਣਗੇ, ਜਿਸ ਨਾਲ ਉਹਨਾਂ ਦੀ ਤਬੀਅਤ ਖਰਾਬ ਹੋਣ ਦੇ ਚਲਦਿਆਂ ਉਹਨਾਂ ਨੂੰ ਏਮਸ ਭਰਤੀ ਕਰਾਇਆ ਗਿਆ ਸੀ ਔਰ ਉਹਨਾਂ ਨੇ ਆਪਣੇ ਆਖਰੀ ਸਾਹ ਲਏ। ਔਰ ਕੱਲ ਬੀਤੇ ਦਿਨ ਜਿਸ ਤਰ੍ਹਾਂ ਨਾਲ ਤਮਾਮ ਆਗੂ ਜਿਹੜੇ ਨੇ ਵੱਖ-ਵੱਖ ਪਾਰਟੀਆਂ ਦੇ, ਖੁਦ ਰਾਸ਼ਟਰਪਤੀ ਦ੍ਰੌਪਦੀ ਮੁਰਮੂ, ਪ੍ਰਧਾਨ ਮੰਤਰੀ ਉਹਨਾਂ ਦੇ ਅੰਤਿਮ ਦਰਸ਼ਨਾਂ ਦੇ ਲਈ ਪਹੁੰਚੇ ਸਨ। ਸੋ ਅੱਜ ਕਾਂਗਰਸ ਹੈੱਡਕੁਆਰਟਰ ਤੋਂ ਅੰਤਿਮ ਯਾਤਰਾ ਸ਼ੁਰੂ ਹੋਵੇਗੀ। ਉਸ ਤੋਂ ਪਹਿਲਾਂ ਤਕਰੀਬਨ ਡੇਢ ਘੰਟਾ ਜਿਹੜੇ ਲੋਕ ਨੇ, ਵਰਕਰ ਨੇ, ਪਾਰਟੀ ਨਾਲ ਜੁੜੇ ਹੋਏ, ਉਹ ਉਹਨਾਂ ਦੇ ਅੰਤਿਮ ਦਰਸ਼ਨ ਕਰ ਸਕਣਗੇ। ਕਾਂਗਰਸ ਹੈੱਡਕੁਆਰਟਰ ਤੋਂ ਸ਼ਮਸ਼ਾਨ ਘਾਟ ਉਹਨਾਂ ਦੀ ਜਿਹੜੀ ਮ੍ਰਿਤਕ ਦੇਹ ਲਿਜਾਈ ਜਾਏਗੀ। ਦੱਸ ਦਈਏ ਕਿ ਵੱਖ-ਵੱਖ ਪਾਰਟੀਆਂ ਦੇ ਸਿਆਸੀ ਆਗੂ ਸੰਸਕਾਰ ਮੌਕੇ ਆਪਣੀ ਹਾਜ਼ਰੀ ਲਗਵਾਉਣਗੇ। ਉੱਥੇ ਸ਼੍ਰੋਮਣੀ ਅਕਾਲੀ ਦਲ ਦੇ ਬਲਵਿੰਦਰ ਸਿੰਘ ਭੂੰਦੜ, ਡਾਕਟਰ ਦਲਜੀਤ ਸਿੰਘ ਚੀਮਾ ਤੇ ਗਾਬੜੀਆ ਵੀ ਮੌਜੂਦ ਰਹਿਣਗੇ। ਪਰਮਜੀਤ ਸਿੰਘ ਸਰਨਾ ਤੇ ਮਨਜੀਤ ਸਿੰਘ ਜੀਕੇ ਵੀ ਉਹਨਾਂ ਨੂੰ ਆਪਣੀ ਸ਼ਰਧਾਂਜਲੀ ਦੇਣ ਦੇ ਲਈ ਪਹੁੰਚਣਗੇ। ਬੀਤੇ ਦਿਨ ਵੀ ਤਸਵੀਰਾਂ ਤੁਹਾਨੂੰ ਵਿਖਾਈਆਂ ਸਨ, ਜਦੋਂ ਕਿ ਦੇਸ਼ ਦੀ ਰਾਸ਼ਟਰਪਤੀ ਦ੍ਰੌਪਦੀ ਮੁਰਮੂ, ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਗ੍ਰਹਿ ਮੰਤਰੀ ਅਮਿਤ ਸ਼ਾਹ, ਰਾਹੁਲ ਗਾਂਧੀ, ਸੋਨੀਆ ਗਾਂਧੀ, ਤਮਾਮ ਆਗੂ ਜਿਹੜੇ ਨੇ ਉਹ ਪਹੁੰਚੇ ਸਨ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਨੂੰ ਆਖਰੀ ਸ਼ਰਧਾਂਜਲੀ ਦੇਣ ਦੇ ਲਈ। ਸੋ ਅੱਜ ਉਹਨਾਂ ਦਾ ਦਿੱਲੀ ਦੇ ਨਿਗਮ ਬੋਧ ਘਾਟ ਵਿਖੇ ਅੰਤਿਮ ਸੰਸਕਾਰ ਕੀਤਾ ਜਾਣਾ ਹੈ। ਉਸ ਤੋਂ ਪਹਿਲਾਂ ਅੱਜ ਏਆਈਸੀਸੀ ਹੈੱਡਕੁਆਰਟਰ ਦੇ ਵਿੱਚ ਉਹਨਾਂ ਦੀ ਮ੍ਰਿਤਕ ਦੇਹ ਅੰਤਿਮ ਦਰਸ਼ਨਾਂ ਦੇ ਲਈ ਰੱਖੀ ਜਾਏਗੀ। ਸਵੇਰੇ ਅੱਠ ਵਜੇ ਤੋਂ ਸਾਢੇ ਨੌਂ ਵਜੇ ਤੱਕ ਉਹਨਾਂ ਦੇ ਅੰਤਿਮ ਦਰਸ਼ਨ ਜਿਹੜੇ ਨੇ ਉਹ ਕੀਤੇ ਜਾਣਗੇ। ਅਜਿਹੇ ਵਿਚਕਾਰ ਕਾਂਗਰਸੀ ਵਰਕਰ ਤੇ ਆਮ ਲੋਕ ਉਹਨਾਂ ਨੂੰ ਆਪਣੀ ਸ਼ਰਧਾਂਜਲੀ ਦੇਣ ਦੇ ਲਈ ਇੱਥੇ ਏਆਈਸੀਸੀ ਹੈੱਡਕੁਆਰਟਰ ਪਹੁੰਚਣਗੇ। ਉਸ ਨੂੰ ਲੈ ਕੇ ਖਾਸ ਜਿਹੜੇ ਨੇ ਸਖਤ ਇੰਤਜ਼ਾਮ ਕੀਤੇ ਗਏ ਨੇ। ਹਾਲਾਂਕਿ ਜਿਸ ਕਦਰ ਬੀਤੇ ਦਿਨ ਤੋਂ ਹੀ ਬਰਸਾਤ ਦਿੱਲੀ ਐਨਸੀਆਰ ਵਿੱਚ ਹੋ ਰਹੀ ਹੈ, ਉਸ ਨੂੰ ਲੈ ਕੇ ਕੁਝ ਮੁਸ਼ਕਲਾਂ ਵੀ ਔਰ ਚੁਣੌਤੀਆਂ ਵੀ ਸਾਹਮਣੇ ਆ ਰਹੀਆਂ ਨੇ, ਲੇਕਿਨ ਇਸ ਵਿਚਕਾਰ ਕਾਂਗਰਸ ਹੈੱਡਕੁਆਰਟਰ ਤੋਂ ਜਿਹੜੀ ਅੰਤਿਮ ਵਿਦਾਈ ਸ਼ੁਰੂ ਹੋਣੀ ਹੈ, ਉਸ ਨੂੰ ਲੈ ਕੇ ਵੀ ਤਮਾਮ ਇੰਤਜ਼ਾਮ ਕੀਤੇ ਗਏ ਨੇ। ਹਰਪ੍ਰੀਤ ਬੰਦੇਸ਼ਾ ਦੇ ਨਾਲ ਗੱਲ ਕਰਦੇ ਹਾਂ। ਹਰਪ੍ਰੀਤ, ਜਿਸ ਤਰ੍ਹਾਂ ਦੇ ਨਾਲ ਅਸੀਂ ਤਸਵੀਰਾਂ ਲਗਾਤਾਰ ਆਪਣੇ ਦਰਸ਼ਕਾਂ ਨੂੰ ਦਿਖਾ ਰਹੇ ਹਾਂ, ਖਾਸ ਇੰਤਜ਼ਾਮ ਜਿਹੜੇ ਨੇ ਜ਼ਰੂਰ ਕੀਤੇ ਗਏ ਨੇ, ਲੇਕਿਨ ਅੱਜ ਅੰਤਿਮ ਵਿਦਾਈ ਦਿੱਤੀ ਜਾਏਗੀ ਡਾਕਟਰ ਮਨਮੋਹਨ ਸਿੰਘ ਨੂੰ।
ਆ ਬਿਲਕੁਲ, ਮੈਂ ਇਸ ਵੇਲੇ ਏਆਈਸੀਸੀ ਜਿਹੜਾ ਕਾਂਗਰਸ ਦਾ ਮੁਖਿਆਲਿਆ ਹੈ, ਉਸ ਜਗ੍ਹਾ ਤੇ ਮੌਜੂਦ ਹਾਂ ਤੇ ਹੁਣ ਇੱਥੇ ਜਿਹੜੀ ਆਮ ਪਬਲਿਕ ਆਉਣੀ ਸ਼ੁਰੂ ਹੋ ਗਈ ਆ। ਮੇਰੇ ਪਿੱਛੇ ਜਿਹੜੀ ਜਗ੍ਹਾ ਤੁਸੀਂ ਦੇਖ ਰਹੇ ਹੋ, ਜਿੱਥੇ ਅਕਸਰ ਪ੍ਰੈਸ ਕਾਨਫਰੰਸ ਹੁੰਦੀਆਂ ਨੇ, ਉੱਥੇ ਹੁਣ ਉਹਨਾਂ ਦੀ ਜਿਹੜੀ ਮ੍ਰਿਤਕਦੇਹ ਹੈ ਉਸ ਨੂੰ ਲਿਆਂਦਾ ਜਾਣਾ ਹੈ। ਤਿੰਨੇ ਫੋਰਸਸ ਦੇ ਜਿਹੜੇ ਅਫਸਰ ਨੇ ਉਹ ਇੱਥੇ ਪਹੁੰਚ ਚੁੱਕੇ ਨੇ। ਅੰਦਰ ਆਮ ਜਨਤਾ ਵਾਸਤੇ ਇਸ ਜਗ੍ਹਾ ਨੂੰ ਖੋਲ੍ਹਿਆ ਜਾਏਗਾ ਤੇ ਇੱਕ ਘੰਟੇ ਦਾ ਸਮਾਂ ਲਗਭਗ ਇੱਥੇ ਰਹਿਣਾ ਹੈ ਕਿ ਸਾਢੇ ਅੱਠ ਤੋਂ ਲੈ ਕੇ ਸਾਢੇ ਨੌ ਵਜੇ ਤੱਕ ਇੱਥੇ ਜਿਹੜੀ ਆਮ ਪਬਲਿਕ ਹੈ ਉਹ ਸਰਦਾਰ ਮਨਮੋਹਨ ਸਿੰਘ ਹੁਣਾਂ ਨੂੰ ਜਿਹੜੇ ਆਖਰੀ ਸ਼ਰਧਾ ਦੇ ਫੁੱਲ ਨੇ ਉਹ ਭੇਟ ਕਰ ਸਕੇਗੀ। ਇੱਥੇ ਤੁਸੀਂ ਤਮਾਮ ਜਿਹੜੇ ਕਾਂਗਰਸ ਦੇ ਜਿਹੜੇ ਲੀਡਰਸ ਨੇ, ਜੋ ਉਹਨਾਂ ਦੇ ਕਾਰਜਕਰਤਾ ਨੇ, ਉਹ ਇੱਥੇ ਹੌਲੀ ਹੌਲੀ ਪਹੁੰਚ ਰਹੇ ਨੇ। ਪ੍ਰਤਾਪ ਸਿੰਘ ਬਾਜਵਾ ਥੋੜੀ ਦੇਰ ਪਹਿਲਾਂ ਇੱਥੇ ਪਹੁੰਚੇ ਸਨ। ਉਹਨਾਂ ਦਾ ਕਹਿਣਾ ਸਭ ਤੋਂ ਜਿਹੜੀ ਅਹਿਮ ਗੱਲ ਹੈ ਕਿ ਇੱਕ ਪ੍ਰਧਾਨ ਮੰਤਰੀ ਨੂੰ ਜਿਹੜੀ ਉਹਨਾਂ ਦੇ ਅੰਤਿਮ ਜਿਹੜੀ ਯਾਤਰਾ ਹੈ, ਉਸ ਜਿਹੜਾ ਸੰਸਕਾਰ ਹੋਣਾ ਉਸ ਦੀ ਜਗ੍ਹਾ ਨਾ ਦੇਣਾ। ਹਾਲਾਂਕਿ ਹੁਣ ਸਰਕਾਰ ਵੱਲੋਂ ਰਾਤ ਬਾਰਾਂ ਵੱਜ ਕੇ ਸੱਤ ਮਿੰਟ ਤੇ ਇੱਕ ਪੀਆਈਬੀ ਵੱਲੋਂ ਜਿਹੜਾ ਬਿਆਨ ਸਾਹਮਣੇ ਆਇਆ, ਉਸ ਦੇ ਵਿੱਚ ਉਹਨਾਂ ਵੱਲੋਂ ਕਿਹਾ ਕਹੀ ਗਈ ਹੈ ਇਹ ਗੱਲ ਕਿ ਸਰਕਾਰ ਉਸ ਜਗ੍ਹਾ ਦੇਖ ਰਹੀ ਹੈ, ਇੱਕ ਟਰਸਟ ਬਣਾਇਆ ਜਾਣਾ ਤੇ ਤਮਾਮ ਜਿਹੜੀ ਕਵਾਇਦ ਹੈ ਉਸ ਨੂੰ ਜ਼ਰੂਰ ਕੀਤਾ ਜਾਏਗਾ।
ਜੀ
ਤੇ ਇਹ ਹੁਣ ਆਖਰ ਜੇਕਰ ਇਹੀ ਕੰਮ ਹੋਣਾ ਸੀ ਤੇ ਇਸ ਕੰਮ ਨੂੰ ਮਨਾ ਨਹੀਂ ਸੀ ਕੀਤਾ ਜਾਣਾ ਚਾਹੀਦਾ, ਇਸ ਚੀਜ਼ ਦੀ ਸ਼ਾਇਦ ਜ਼ਰੂਰਤ ਨਹੀਂ ਸੀ। ਇੱਕ ਪ੍ਰਧਾਨ ਮੰਤਰੀ ਦਸ ਸਾਲ ਰਿਹਾ ਹੋਵੇ, ਸਿੱਖ ਪ੍ਰਧਾਨ ਮੰਤਰੀ ਪਹਿਲੇ ਹੋਣ, ਤੇ ਉਹਦੇ ਵਾਸਤੇ ਜੇਕਰ ਜਗ੍ਹਾ ਦੀ ਜ਼ਰੂਰਤ ਇਸ ਤਰੀਕੇ ਨਾਲ ਮੰਗਣੀ।
ਹੂੰ ਬਿਲਕੁਲ, ਕਿਉਂਕਿ ਹਰਪ੍ਰੀਤ, ਇਸ ਮੌਕੇ ਤੇ ਜਿੱਥੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬੀਤੇ ਦਿਨ ਆਪ ਪਹੁੰਚੇ, ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ, ਉਹਨਾਂ ਨੂੰ ਸ਼ਰਧਾਂਜਲੀ ਦਿੱਤੀ, ਅਜਿਹੇ ਵਿਚਕਾਰ ਇਹ ਬੇਲੋੜੀ ਸਿਆਸਤ ਜਿਹੜੀ ਹੈ ਉਹ ਇਸ ਮਾਮਲੇ ਤੇ ਭਖਦੀ ਹੋਈ ਨਜ਼ਰ ਆਈ।
ਰਾਧਾ, ਤੁਸੀਂ ਆਪਣਾ ਸਵਾਲ ਦੁਹਰਾਓਗੇ?
ਬਿਲਕੁਲ, ਜਿਸ ਤਰ੍ਹਾਂ ਦੇ ਨਾਲ ਇਹ ਪੂਰਾ ਮਾਮਲਾ ਰਿਹਾ, ਜਿਸ ਨੂੰ ਲੈ ਕੇ ਸਿਆਸਤ ਇਸ ਵੇਲੇ ਗਰਮਾਈ ਹੋਈ ਹੈ, ਸ਼ਾਇਦ ਇਸ ਦੀ ਲੋੜ ਨਹੀਂ ਸੀ, ਕਿਉਂਕਿ ਖੁਦ ਪ੍ਰਧਾਨ ਮੰਤਰੀ ਜਿੱਥੇ ਸ਼ੋਕ ਸੰਦੇਸ਼ ਤਾਂ ਦਿੱਤਾ ਹੀ, ਪਰਿਵਾਰ ਦੇ ਨਾਲ ਆਪ ਦੁੱਖ ਸਾਂਝਾ ਕੀਤਾ ਔਰ ਪਰਿਵਾਰ ਦੀ ਜਦੋਂ ਮੰਗ ਸੀ ਤਾਂ ਸ਼ਾਇਦ ਇਹ ਬੇਲੋੜਾ ਜਿਹੜਾ ਵਿਵਾਦ ਜਾਂ ਸਿਆਸਤ ਹੋਈ ਹੈ ਉਸ ਤੋਂ ਬਚਿਆ ਜਾ ਸਕਦਾ ਸੀ।
ਆ ਬਿਲਕੁਲ, ਦੇਖੋ, ਇਹ ਜ਼ਾਹਿਰ ਤੌਰ ਤੇ ਸਰਕਾਰ ਨੂੰ ਸ਼ਾਇਦ ਜ਼ਰੂਰਤ ਸੀ ਕਿ ਇਹ ਇਸ ਵਿਵਾਦ ਨੂੰ ਨਾ ਅੱਗੇ ਲੈ ਕੇ ਜਾਇਆ ਜਾਂਦਾ, ਸਰਕਾਰ ਦਿਲ ਵੱਡਾ ਰੱਖਦੀ ਤੇ ਇਸ ਚੀਜ਼ ਨੂੰ ਹੋਣ ਦੀ ਜ਼ਰੂਰਤ ਨਹੀਂ ਸੀ। ਇਹੀ ਗੱਲ ਪ੍ਰਤਾਪ ਸਿੰਘ ਬਾਜਵਾ ਵੀ ਕਹਿੰਦੇ ਨਜ਼ਰ ਆਏ। ਉਹਨਾਂ ਦਾ ਕਹਿਣਾ ਸੀ ਕਿ ਜਦੋਂ ਸਿਹਤ ਤੇ ਪਹਿਲਾਂ ਤੋਂ ਹੀ ਢਿੱਲੀ ਸੀ ਜਿਹੜੇ ਮਨਮੋਹਨ ਸਿੰਘ ਸਨ, ਤੇ ਸਰਕਾਰ ਨੂੰ ਪਤਾ ਸੀ ਇਸ ਗੱਲ ਦਾ। ਹੁਣ ਸਰਕਾਰ ਕਹਿ ਰਹੀ ਹੈ ਕਿ ਅਸੀਂ ਟਰਸਟ ਬਣਾਵਾਂਗੇ, ਸਾਰੀ ਜਿਹੜੀ ਕਵਾਇਦ ਹੈ ਉਹ ਕੀਤੀ ਜਾਏਗੀ, ਮੈਮੋਰੀਅਲ ਵੀ ਬਣਾਇਆ ਜਾਏਗਾ। ਲੇਕਿਨ ਵੱਡਾ ਸਵਾਲ ਕਿ ਦੇਸ਼ ਦੇ ਪ੍ਰਧਾਨ ਮੰਤਰੀ ਵਾਸਤੇ ਜੇਕਰ ਇਸ ਤਰੀਕੇ ਦਾ ਜਿਹੜੀ ਇਹ ਕੰਮ ਹੋਇਆ ਹੈ, ਇਹ ਆਪਣੇ ਆਪ 'ਚ ਬੜਾ ਮੰਦਭਾਗਾ ਹੈ।
ਜੀ
ਸਰਕਾਰ ਨੂੰ ਜ਼ਰੂਰਤ ਸੀ ਕਿ ਇਸ ਤਰੀਕੇ ਦੇ ਕੰਮ ਨਹੀਂ ਹੋਣਾ ਚਾਹੀਦਾ। ਖਾਸ ਤੌਰ ਤੇ ਮਨਮੋਹਨ ਸਿੰਘ ਦਾ ਕੱਦ ਸਿਰਫ ਪਾਰਟੀ ਲੈਵਲ ਤੋਂ ਹਮੇਸ਼ਾ ਉੱਪਰ ਰਿਹਾ, ਉਹ ਕਦੀ ਕਿਸੇ ਇੱਕ ਪਾਰਟੀ ਵਾਸਤੇ ਨਹੀਂ ਰਹੇ। ਬਿਲੋ ਦਾ ਬੈਲਟ ਨਾ ਉਹਨਾਂ ਨੇ ਕਦੀ ਕਿਹਾ। ਹਾਲਾਂਕਿ ਉਹਨਾਂ ਦੀ ਸਿਆਸਤ ਦੇ ਅਖੀਰਲੇ ਦੋ ਤਿੰਨ ਸਾਲ ਜਦੋਂ ਰਹੇ, ਜਦੋਂ aam aadmi party ਹੋਂਦ ਚ ਆ ਰਹੀ ਸੀ, ਉਸ ਦੌਰਾਨ ਬਹੁਤ ਸਾਰੇ ਤਿੱਖੇ ਹਮਲੇ ਮਨਮੋਹਨ ਸਿੰਘ ਨੂੰ ਝੇਲਣੇ ਪਏ, ਲੇਕਿਨ ਫਿਰ ਵੀ ਉਹਨਾਂ ਨੇ ਕਦੀ ਖੁਦ ਉਸ ਜਿਹੜਾ ਉਸ ਤਰੀਕੇ ਦਾ ਆਪਣੀ ਵਰਤਾਵ ਨਹੀਂ ਕੀਤਾ।
ਬਿਲਕੁਲ, ਕਿਉਂਕਿ ਹਰਪ੍ਰੀਤ, ਪ੍ਰਧਾਨ ਮੰਤਰੀ ਜੋ ਹੁੰਦਾ ਹੈ ਉਹ ਕਿਸੇ ਇੱਕ ਪਾਰਟੀ ਨਾਲ ਸੰਬੰਧਿਤ ਨਹੀਂ, ਪੂਰੇ ਦੇਸ਼ ਦਾ ਪ੍ਰਧਾਨ ਮੰਤਰੀ ਹੁੰਦਾ ਔਰ ਜੋ ਮਾਣ ਉਹਨਾਂ ਨੇ ਆਪਣੇ ਦੇਸ਼ ਨੂੰ ਦਵਾਇਆ ਉਸ ਤੋਂ ਤਾਂ ਕੋਈ ਵੀ ਇਨਕਾਰੀ ਨਹੀਂ। ਖੁਦ ਪ੍ਰਧਾਨ ਮੰਤਰੀ ਮੌਜੂਦਾ ਜਿਹੜੇ ਨੇ ਉਹ ਉਹਨਾਂ ਦੇ ਕਸੀਦੇ ਪੜ੍ਹਦੇ ਨਜ਼ਰ ਆਏ ਨੇ। ਸੋ ਅਜਿਹੇ ਵਿਚਕਾਰ ਇਸ ਮੌਕੇ ਤੇ ਅਜਿਹਾ ਵਿਵਾਦ ਯਕੀਨਨ ਬੇਲੋੜਾ ਹੈ ਔਰ ਪੂਰੇ ਸਨਮਾਨ ਦੇ ਨਾਲ ਉਹਨਾਂ ਨੂੰ ਅੰਤਿਮ ਵਿਦਾਈ ਜ਼ਰੂਰ ਦਿੱਤੀ ਜਾਣੀ ਚਾਹੀਦੀ ਹੈ।
ਦੇਖੋ, ਮੈਂ ਰਾਧਾ, ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਦਿਆਂ ਜਿਹੜੇ ਤਿੰਨੇ ਫੋਰਸਸ ਦੇ ਜਵਾਨ ਨੇ, ਤੁਸੀਂ ਦੇਖ ਸਕਦੇ ਹੋ ਨੇਵੀ ਦੇ, ਏਅਰ ਫੋਰਸ ਤੇ ਆਰਮੀ ਦੇ ਜਿਹੜੇ ਅਫਸਰ ਇੱਥੇ ਪਹੁੰਚ ਚੁੱਕੇ ਨੇ, ਜਿਨ੍ਹਾਂ ਨੇ ਇੱਥੇ ਹੁਣ ਬਾਕੀ ਜਿਹੜੇ ਜਿਹੜੀਆਂ ਰਸਮਾਂ, ਕਿਉਂਕਿ ਗਾਰਡ ਆਫ ਆਨਰ ਦਿੱਤਾ ਜਾਣਾ, ਇੱਥੋਂ ਹੀ ਅੰਤਿਮ ਯਾਤਰਾ ਜਿਹੜਾ ਪ੍ਰੋਸੈਸ਼ਨ ਪ੍ਰੋਸੈਸ਼ਨ ਹੈ ਉਹਨਾਂ ਦਾ ਨਿਕਲਣਾ ਹੈ, ਇੱਥੋਂ ਹੀ ਅੰਤਿਮ ਯਾਤਰਾ ਦੀ ਸ਼ੁਰੂਆਤ ਹੋਣੀ ਹੈ।
ਜੀ
ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਆਰਮੀ, ਨੇਵੀ ਤੇ ਏਅਰ ਫੋਰਸ ਦੇ ਤਿੰਨਾਂ ਦੇ ਅਧਿਕਾਰੀ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ। ਤੇ ਇਹ ਤਸਵੀਰ ਹੈ ਕਾਂਗਰਸ ਆਫਿਸ ਦੀ। ਜਿਹੜੀ ਗੱਲ ਤੁਸੀਂ ਕਹੀ, ਸ਼ਾਇਦ ਇਹ ਬੇਲੋੜਾ ਵਿਵਾਦ ਸੀ, ਇਸ ਵਿਵਾਦ ਦੀ ਜ਼ਰੂਰਤ ਨਹੀਂ ਸੀ, ਇਹ ਕੰਮ ਨਹੀਂ ਹੋਣਾ ਚਾਹੀਦਾ ਸੀ। ਸਰਕਾਰ ਨੂੰ ਸ਼ਾਇਦ ਵੱਡਾ ਦਿਲ ਕਰਦਿਆਂ ਹੋਇਆਂ ਇਸ ਕੰਮ ਨੂੰ ਪਹਿਲਾਂ ਹੀ ਕਰ ਦੇਣਾ ਚਾਹੀਦਾ ਸੀ, ਇਸ ਸ਼ਾਇਦ ਇਹ ਮੰਗ ਆਉਣੀ ਨਹੀਂ ਸੀ ਚਾਹੀਦੀ।
ਜੀ ਹੂੰ
ਤੁਸੀਂ ਦੇਖੋ ਕਿ ਬੇਸ਼ੱਕ ਅਕਾਲੀ ਦਲ ਦੇ ਵਖਰੇਵੇਂ ਰਹੇ ਹੋਣ ਕਾਂਗਰਸ ਦੇ ਨਾਲ, ਬਿਲਕੁਲ ਮਤਭੇਦ ਹੈਗੇ ਨੇ, ਵਿਚਾਰਿਕ ਮਤਭੇਦ ਜਿਹੜਾ ਇਹਨਾਂ ਜਿਹੜੇ ਰਾਜਨੀਤਿਕ ਤੌਰ ਤੇ ਜਿਹੜੇ ਕਹੇ ਜਾਂਦੇ ਨੇ ਕਿ ਆਈਡੀਓਲੋਜੀ ਵੱਖਰੀ ਹੈ, ਉਸ ਦੇ ਬਾਵਜੂਦ ਰਾਤੀ ਜਿਸ ਤਰੀਕੇ ਦਾ ਟਵੀਟ ਸੁਖਬੀਰ ਸਿੰਘ ਬਾਦਲ ਵੱਲੋਂ ਆਇਆ, ਉਹਨਾਂ ਨੇ ਵੀ ਇਹ ਗੱਲ ਕਹੀ ਕਿ ਬੇਸ਼ੱਕ ਵਖਰੇਵੇਂ ਨੇ, ਲੇਕਿਨ ਇਹ ਕੰਮ ਨਹੀਂ ਹੋਣਾ ਚਾਹੀਦਾ ਸੀ।
ਹੂੰ
ਇੱਕ ਪ੍ਰਧਾਨ ਮੰਤਰੀ ਵਾਸਤੇ ਜੇਕਰ ਤੁਸੀਂ ਇਹ ਕੰਮ ਨਹੀਂ ਕਰਦੇ, ਇਹ ਠੀਕ ਨਹੀਂ ਹੈਗਾ। ਪ੍ਰਧਾਨ ਮੰਤਰੀ ਨੂੰ ਖੁਦ ਇਸ 'ਚ ਇੰਟਰਵੀਨ ਕਰਨਾ ਚਾਹੀਦਾ। ਤੇ ਜਿਵੇਂ ਇਹ ਮਾਮਲਾ ਭਖਿਆ ਤੇ ਰਾਤੀ ਬਾਰਾਂ ਵਜੇ ਤੋਂ ਬਾਅਦ ਇਸ ਜਿਸ ਤਰੀਕੇ ਦੀ ਫਿਰ ਇੱਕ ਪ੍ਰੈਸ ਰਿਲੀਜ਼ ਜਾਂ ਇਹ ਕਿਹਾ ਜਾਏ ਕਿ ਜੋ ਸਰਕਾਰ ਨੇ ਆਪਣਾ ਇਸ ਪੂਰੇ ਇੱਕ ਡੈਮੇਜ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਕਿ ਇੱਕ ਰਿਲੀਜ਼ ਕਾ ਜਾਰੀ ਕਰ ਦਿੱਤਾ ਗਿਆ ਕਿ ਅਸੀਂ ਉਸ ਮੈਮੋਰੀਅਲ ਵਾਸਤੇ ਜਗ੍ਹਾ ਦੇਖ ਰਹੇ ਹਾਂ, ਟਰਸਟ ਬਣਾਇਆ ਜਾਏਗਾ।
ਹੂੰ
ਸ਼ਾਇਦ ਇਹ ਬੇਲੋੜਾ ਵਿਵਾਦ ਸੀ, ਨਹੀਂ ਹੋਣਾ ਚਾਹੀਦਾ ਸੀ। ਪ੍ਰਧਾਨ ਮੰਤਰੀ ਸਾਬਕਾ ਡਾਕਟਰ ਮਨਮੋਹਨ ਸਿੰਘ ਇਸ ਤਰੀਕੇ ਦੀ ਗੱਲ ਜਿਹੜੀ ਸੀ ਉਹ ਡਿਜ਼ਰਵ ਨਹੀਂ ਕਰਦੇ ਸਨ। ਉਹਨਾਂ ਨੂੰ ਇੱਕ ਬਣਦਾ ਸਨਮਾਨ ਜ਼ਰੂਰ ਦੇਣਾ ਚਾਹੀਦਾ। ਬੇਸ਼ੱਕ ਸਰਕਾਰ ਉਹਨਾਂ ਨੂੰ ਮਿਲਟਰੀ ਆਨਰਸ ਨਾਲ ਵਿਦਾ ਕਰੇਗੀ, ਬੇਸ਼ੱਕ ਉਹਨਾਂ ਦਾ ਮੈਮੋਰੀਅਲ ਵੀ ਬਣੇਗਾ, ਲੇਕਿਨ ਨਿਗਮ ਬੋਧ ਘਾਟ ਤੇ ਉਹਨਾਂ ਦਾ ਸੰਸਕਾਰ ਕਰਨਾ ਸ਼ਾਇਦ ਵੱਡੇ ਸਵਾਲ ਖੜੇ ਕਰਦਾ ਹੈ।
ਹੂੰ
ਖਾਸ ਤੌਰ ਤੇ ਜਿੱਡਾ ਵੱਡਾ ਅਕਸ ਰਿਹਾ ਮਨਮੋਹਨ ਸਿੰਘ ਦਾ ਪਾਰਟੀ ਪੱਧਰ ਤੋਂ ਉੱਤੇ ਉੱਠ ਕੇ ਇਸ ਇਸ ਦੇਸ਼ ਨੂੰ, ਜਦੋਂ ਮੁਲਕ ਦੇ ਵਿੱਚ ਪੈਸੇ ਦੀ, ਮੁਲਕ ਦੇ ਵਿੱਚ ਤਰੱਕੀ ਦੀ, ਮੁਲਕ ਦੇ ਵਿੱਚ ਇੱਕ ਪੂਰੀ ਕਾਇਆ ਕਲਪ ਕਰਨ ਦੀ ਜ਼ਰੂਰਤ ਸੀ, ਉਸ ਦੌਰਾਨ ਸਿਰਫ ਇੱਕ ਡਾਕਟਰ ਮਨਮੋਹਨ ਸਿੰਘ ਇਹੋ ਜਿਹੀ ਵਾਹਿਦ ਸ਼ਖਸੀਅਤ ਸਨ ਜਿਨ੍ਹਾਂ ਵੱਲੋਂ ਇਹ ਕੰਮ ਕੀਤਾ ਗਿਆ। ਤੇ ਇਹ ਤਸਵੀਰ ਸ਼ਾਇਦ ਜਿਹੜੀ ਨਿਕਲ ਕੇ ਸਾਹਮਣੇ ਆਈ, ਇਸੇ ਕਰਕੇ ਲੋਕਾਂ ਜ਼ਿਆਦਾ ਨਾਰਾਜ਼ਗੀ ਸੀ ਕਿ ਜਿਸ ਸ਼ਖਸ ਨੇ ਪੂਰੀ ਤਸਵੀਰ ਬਦਲੀ ਹੋਵੇ ਸਿਆਸਤ ਦੀ, ਉਸ ਤਸਵੀਰ ਨੂੰ ਕਿਸ ਤਰੀਕੇ ਦੇ ਨਾਲ ਇੱਕ ਡੈਮੇਜ ਹੋਇਆ।
ਬਿਲਕੁਲ
ਹੁਣ ਬੀਜੇਪੀ ਬੇਸ਼ੱਕ ਜਾਂ ਇਹ ਕਿਹਾ ਜਾਏ ਕਿ ਕੇਂਦਰ ਸਰਕਾਰ ਬੇਸ਼ੱਕ ਇਸ ਦੇ ਉੱਤੇ ਕਿੰਨਾ ਵੀ ਕੰਮ ਕਰ ਲਵੇ, ਬੇਸ਼ੱਕ ਕਿੰਨੀਆਂ ਗੱਲਾਂ ਕਰ ਲਵੇ, ਲੇਕਿਨ ਹੁਣ ਜਿਹੜਾ ਉਹ ਡੈਮੇਜ ਹੋ ਗਿਆ ਉਸ ਨੂੰ ਤੁਸੀਂ ਇੱਕ ਪ੍ਰੈਸ ਰਿਲੀਜ਼ ਕਰਕੇ ਕੰਟਰੋਲ ਨਹੀਂ ਕਰ ਸਕਦੇ। ਜਿੰਨਾ ਚਿਰ ਤੱਕ ਉੱਥੇ ਹੁਣ ਤੁਸੀਂ ਸਮਾਰਕ ਨਹੀਂ ਬਣਾਓਗੇ, ਬੜੇ ਵੱਡੇ ਸਵਾਲ ਖੜੇ ਹੁੰਦੇ ਨੇ, ਬੜੀ ਵੱਡੀਆਂ ਚੁਣੌਤੀਆਂ ਨੇ ਇਸ ਪੂਰੀ ਤਮਾਮ ਕਹਾਣੀ ਦੇ ਪਿੱਛੇ। ਬੀਜੇਪੀ ਸਰਕਾਰ ਜਿਹੜੀ ਹੈ ਜਾਂ ਕੇਂਦਰ ਸਰਕਾਰ ਜੇਕਰ ਮੈਂ ਕਹਾਂ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਖੁਦ ਉਹਨਾਂ ਦੀ ਤਾਰੀਫ ਕਰਦੇ, ਉਹਨਾਂ ਦੇ ਕਸੀਦੇ ਪੜ੍ਹਦੇ ਨਜ਼ਰ ਆਏ, ਲੇਕਿਨ ਇਹ ਬੜੀ ਮੰਦਭਾਗਾ ਰਿਹਾ।
ਜੀ ਬਿਲਕੁਲ
ਬੇਸ਼ੱਕ ਇਹ ਕਮੀ ਅਫਸਰਸ਼ਾਹੀ ਦੀ ਰਹੀ ਹੋਵੇ ਜਾਂ ਕਿਸੇ ਪਾਸਿਓਂ, ਲੇਕਿਨ ਇਹ ਨਹੀਂ ਹੋਣਾ ਚਾਹੀਦਾ ਸੀ। ਮੈਂ ਤੁਹਾਨੂੰ ਇੱਕ ਵਾਰੀ ਤਸਵੀਰ ਦਿਖਾ ਦਿਆਂ ਉਸ ਜਗ੍ਹਾ ਦੀ ਜਿੱਥੇ ਕਿ ਪ੍ਰਧਾਨ ਮੰਤਰੀ ਸਾਬਕਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਦੀ ਜਿਹੜੀ ਮ੍ਰਿਤਕ ਦੇਹ ਲਿਆਂਦੀ ਜਾਣੀ ਹੈ। ਦੇਖੋ, ਤਿਆਰੀਆਂ ਇੱਥੇ ਕੀਤੀਆਂ ਜਾ ਰਹੀਆਂ ਨੇ। ਹੁਣ ਸਾਨੂੰ ਵੀ ਇੱਥੋਂ ਕਹਿ ਦਿੱਤਾ ਗਿਆ ਕਿ ਮੀਡੀਆ ਵੀ ਇੱਥੋਂ ਹਟ ਜਾਵੇ, ਕਿਉਂਕਿ ਇੱਥੇ ਆਮ ਪਬਲਿਕ ਜਿਹੜੀ ਆਉਣੀ ਹੈ ਉਹ ਸ਼ੁਰੂ ਹੋ ਚੁੱਕੀ ਹੈ। ਤੇ ਆਹ ਤਸਵੀਰਾਂ ਨੇ ਕਿ ਜਿੱਥੇ ਹੁਣ ਇਹ ਸਾਰਾ ਜਿਹੜੀ ਕਾਰਵਾਈ ਅਗਲੀ ਉਹ ਕੀਤੀ ਜਾਣੀ ਹੈ। ਜੀ
ਬਿਲਕੁਲ, ਔਰ ਇੱਥੇ ਜਿਸ ਤਰ੍ਹਾਂ ਦੇ ਨਾਲ ਤਮਾਮ ਇੰਤਜ਼ਾਮ ਕੀਤੇ ਗਏ ਨੇ, ਹਾਲਾਂਕਿ ਅੱਠ ਤੋਂ ਸਾਢੇ ਨੌ ਵਜੇ ਤੱਕ ਦਾ ਸਮਾਂ ਜਿਹੜਾ ਹੈ ਰੱਖਿਆ ਗਿਆ ਅੰਤਿਮ ਦਰਸ਼ਨਾਂ ਲਈ ਹਰਪ੍ਰੀਤ, ਲੇਕਿਨ ਅਗਾਂਹ ਦੇ ਲਈ ਕਦੋਂ ਤੱਕ ਜਿਹੜਾ ਹੈ ਇੱਥੋਂ ਅੰਤਿਮ ਵਿਦਾਈ, ਜਿਹੜੀ ਅੰਤਿਮ ਯਾਤਰਾ ਹੈ ਉਸ ਦੀ ਸ਼ੁਰੂਆਤ ਹੋਏਗੀ, ਇੱਥੋਂ ਦੀ ਰਵਾਨਾ ਹੋਣਗੇ ਔਰ ਕਿਹੜੇ-ਕਿਹੜੇ ਖਾਸ ਆਗੂ ਪਹੁੰਚਣਗੇ, ਕੁਝ ਇਸ ਬਾਰੇ ਕੋਈ ਜਾਣਕਾਰੀ ਮਿਲ ਪਾਈ ਹੈ ਹੁਣ ਤੱਕ?
ਦੇਖੋ, ਸਾਢੇ ਨੌ ਤੱਕ ਦਾ ਸਮਾਂ ਦਿੱਤਾ ਗਿਆ, ਤੁਸੀਂ ਮੰਨ ਕੇ ਚੱਲੋ ਕਿ ਥੋੜਾ ਵਧੇਗਾ, ਕਿਉਂਕਿ ਜਿਹੜੀ ਜਨਤਾ ਹੈ ਜੋ ਆਪਣੇ ਲੀਡਰ ਨੂੰ ਅਖੀਰਲਾ ਸ਼ਰਧਾ ਦੇ ਫੁੱਲ ਭੇਟ ਕਰਨਾ ਚਾਹੁੰਦੀ ਹੈ, ਪਬਲਿਕ ਜੋ ਉਹਨਾਂ ਨੂੰ ਆਪਣਾ ਅਕੀਦਾ ਭੇਟ, ਉਹਨਾਂ ਨੂੰ ਸ਼ਰਧਾ ਦੇ ਫੁੱਲ ਦੇਣਾ ਚਾਹੁੰਦੇ ਨੇ, ਉਹ ਲੋਕੀ ਹੁਣ ਇੱਥੇ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। ਜ਼ਾਹਿਰ ਤੌਰ ਤੇ ਥੋੜਾ ਟਾਈਮ ਵਧਿਆ, ਹਾਲਾਂਕਿ ਪੌਣੇ ਬਾਰਾਂ ਦਾ ਟਾਈਮ ਦਿੱਤਾ ਗਿਆ, ਉਹਨਾਂ ਦੇ ਜਿਹੜਾ ਅੰਤਿਮ ਸੰਸਕਾਰ ਕੀਤਾ ਜਾਣਾ ਹੈ ਨਿਗਮ ਬੋਧ ਘਾਟ ਤੇ, ਪੌਣੇ ਬਾਰਾਂ ਵਜੇ ਦਾ ਟਾਈਮ ਹੈ, ਲੇਕਿਨ ਉਹ ਟਾਈਮ ਜ਼ਰੂਰ ਅੱਗੇ ਜਾਏਗਾ। ਜੇਕਰ ਗੱਲ ਕਰੀਏ ਤਾਂ ਜਿਹੜੀਆਂ ਉੱਘੀਆਂ ਹਸਤੀਆਂ ਨੇ, ਕਿਉਂਕਿ ਪਾਰਟੀ ਆਫਿਸ ਹੈ ਤਾਂ ਪਾਰਟੀ ਆਫਿਸ ਜਿੰਨੇ ਵੀ ਪਾਰਟੀ ਦੇ ਤਮਾਮ ਵੱਡੇ ਲੀਡਰ ਨੇ, ਚਾਹੇ ਰਾਹੁਲ ਗਾਂਧੀ ਹੋਣ, ਪ੍ਰਿਯੰਕਾ ਗਾਂਧੀ, ਸੋਨੀਆ ਗਾਂਧੀ, ਇਸ ਤੋਂ ਇਲਾਵਾ ਹਿਮਾਚਲ ਦੇ ਮੁੱਖ ਮੰਤਰੀ ਨੇ ਉਹ ਵੀ ਇੱਥੇ ਹੈ ਮੌਜੂਦ ਨੇ, ਉਹ ਵੀ ਆ ਰਹੇ ਨੇ। ਨਾਲ ਹੀ ਬਾਕੀ ਜੋ ਵੀ ਪਾਰਟੀ ਦੀ ਵੱਡੀ ਸੀਨੀਅਰ ਲੀਡਰਸ਼ਿਪ ਹੈ ਉਹ ਲਗਾਤਾਰ ਇੱਥੇ ਪਹੁੰਚੇਗੀ, ਆ ਕੇ ਆਪਣੇ ਸ਼ਰਧਾ ਦੇ ਫੁੱਲ ਭੇਟ ਕਰੇਗੀ। ਜੇ ਇਹ ਅਜੇ ਤੱਕ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ, ਨਾ ਤੇ ਪਾਰਟੀ ਕਾਂਗਰਸ ਪਾਰਟੀ ਵੱਲੋਂ, ਨਾ ਹੀ ਸਰਕਾਰ ਵੱਲੋਂ, ਕਿ ਕੀ ਸਰਕਾਰ ਵੱਲੋਂ ਕਿਹੜਾ ਕਿਹੜੇ ਸ਼ਖਸ ਜਿਹੜੇ ਨੇ ਉਹ ਨਿਗਮ ਬੋਧ ਘਾਟ ਜਾ ਕੇ ਡਾਕਟਰ ਸਾਹਿਬ ਨੂੰ ਆਪਣੀ ਅੰਤਿਮ ਵਿਦਾਈ ਦੇ ਵਿੱਚ ਸ਼ਾਮਲ ਹੋਣਗੇ।
ਬਿਲਕੁਲ, ਔਰ ਇੱਥੇ ਤਮਾਮ ਜਿਹੜੇ ਨੇ ਇੰਤਜ਼ਾਮ ਜ਼ਰੂਰ ਕੀਤੇ ਗਏ ਨੇ, ਲੇਕਿਨ ਜਿਸ ਤਰ੍ਹਾਂ ਦੇ ਨਾਲ ਬੀਤੇ ਦਿਨ ਤੋਂ ਮੌਸਮ ਖਰਾਬ ਹੈ, ਬਰਸਾਤ ਹੋ ਰਹੀ ਹੈ, ਇਹ ਵੀ ਇੱਕ ਜ਼ਰੂਰ ਵੱਡੀ ਚੁਣੌਤੀ ਜ਼ਰੂਰ ਬਣੀ ਹੋਏਗੀ ਤਮਾਮ ਇੰਤਜ਼ਾਮਾਂ ਨੂੰ ਲੈ ਕੇ ਹਰਪ੍ਰੀਤ।
ਦੇਖੋ, ਮੌਸਮ ਅਜੇ ਵੀ ਖਰਾਬ ਹੈ, ਮੀਂਹ ਦਾ ਸ਼ੰਕਾ ਅੱਜ ਵੀ ਦਿੱਲੀ 'ਚ ਜ਼ਾਹਿਰ ਕੀਤੀ ਗਈ ਕਿ ਮੀਂਹ ਅੱਜ ਵੀ ਪੈ ਸਕਦਾ ਹੈ, ਬੱਦਲਵਾਹੀ ਕਾਫੀ ਜ਼ਿਆਦਾ ਹੈ। ਹਾਲਾਂਕਿ ਕਾਂਗਰਸ ਵੱਲੋਂ ਇੰਤਜ਼ਾਮ ਕੀਤੇ ਗਏ ਨੇ, ਲੇਕਿਨ ਕੱਲ ਵੀ ਕਿਉਂਕਿ ਮੀਂਹ ਬਹੁਤ ਜ਼ਿਆਦਾ ਸੀ, ਕੱਲ ਵੀ ਉਹ ਜਿਹੜੀ ਦਿੱਕਤਾਂ ਸਾਹਮਣੇ ਆਈਆਂ, ਅੱਜ ਵੀ ਬਿਲਕੁਲ ਜਗ੍ਹਾ ਜਗ੍ਹਾ ਜਿਹੜੇ ਪਾਣੀ ਥੱਲੇ ਭਰਿਆ ਹੋਇਆ। ਤੇ ਉਹ ਤੁਹਾਨੂੰ ਅਸੀਂ ਤਸਵੀਰਾਂ ਸਾਹਮਣੇ ਦਿਖਾ ਰਹੇ ਹਾਂ ਕਿ ਹੁਣ ਇੱਥੋਂ ਹਟਾਉਣ ਨੂੰ ਲਗਾਤਾਰ ਇੱਥੋਂ ਕਿਹਾ ਜਾ ਰਿਹਾ ਕਿ ਇਸ ਜਗ੍ਹਾ ਤੋਂ ਹਟ ਜਾਇਆ ਜਾਵੇ, ਕਿ ਮੀਡੀਆ ਇਨਕਲੋਜ਼ਰ 'ਚ ਚਲੇ ਜਾਓ, ਇਸ ਮੀਡੀਆ ਇਨਕਲੋਜ਼ਰ ਨੂੰ ਖਾਲੀ ਕਰ ਦਿਓ ਕਿਉਂਕਿ ਇੱਥੇ ਪਬਲਿਕ ਆ ਰਹੀ ਹੈ। ਤੇ ਆਹ ਤਮਾਮ ਇੱਥੋਂ ਜਿਹੜੀਆਂ ਕਵਾਇਦਾਂ ਨੇ, ਤਮਾਮ ਜਿਹੜੀਆਂ ਜਿਹੜੀ ਇੱਥੇ ਕੀਤੀ ਗਈ ਹੈ ਤਿਆਰੀ, ਉਹ ਜ਼ਾਹਿਰ ਤੌਰ ਤੇ ਹੁਣ ਕਾਂਗਰਸ ਵੱਲੋਂ ਕੀਤੀ ਗਈ ਹੈ, ਲੇਕਿਨ ਕਿਉਂਕਿ ਜਿਹੜੀ ਪਬਲਿਕ ਹੈ, ਜੋ ਹਜੂਮ ਹੈ, ਜੋ ਆਪਣੇ ਜਨਤਾ ਆ ਰਹੀ ਹੈ ਆਪਣੇ ਉਸ ਲੀਡਰ ਨੂੰ ਅਕੀਦਾ ਭੇਟ ਕਰਨ ਵਾਸਤੇ, ਉਹ ਪਹੁੰਚਣੀ ਸ਼ੁਰੂ ਹੋ ਚੁੱਕੀ ਹੈ। ਲੀਡਰਸ ਵੀ ਹੌਲੀ ਹੌਲੀ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। ਥੋੜੀ ਦੇਰ ਪਹਿਲਾਂ ਪ੍ਰਤਾਪ ਸਿੰਘ ਬਾਜਵਾ ਪਹੁੰਚੇ ਸਨ, ਹੁਣ ਇੱਥੇ ਜਿਹੜੇ ਕਾਂਗਰਸ ਸੇਵਾ ਦਲ ਦੇ ਲੀਡਰਸ ਨੇ, ਜੋ ਜਿਨ੍ਹਾਂ ਨੇ ਇੱਥੇ ਸਾਰਾ ਮੈਨੇਜਮੈਂਟ ਸੰਭਾਲਣਾ, ਉਹ ਵੀ ਇੱਥੇ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। ਤੇ ਇਹ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਇੱਥੋਂ ਹੁਣ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਲੀਡਰਸ ਨੇ ਉਹ ਇਸ ਜਗ੍ਹਾ ਤੇ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। ਤੇ ਇਹ ਤਸਵੀਰਾਂ ਸਾਡੇ ਵੀਜੇ ਤੁਹਾਨੂੰ ਰਾਮ ਜੀ ਦਿਖਾ ਰਹੇ ਨੇ ਕਿ ਹੁਣ ਮੈਂ ਇਸ ਕੋਸ਼ਿਸ਼, ਕਿਉਂਕਿ ਇੱਥੋਂ ਹਟਾਉਣਾ ਸ਼ੁਰੂ ਕਰ ਦਿੱਤਾ ਗਿਆ ਸੀ। ਤੁਹਾਨੂੰ ਇੱਕ ਵਾਰੀ ਅੱਗੇ ਦੀ ਤਸਵੀਰ ਜ਼ਰੂਰ ਦਿਖਾਵਾਂਗੇ ਕਿ ਕਿਸ ਤਰੀਕੇ ਨਾਲ ਇੱਥੋਂ ਅੱਗੇ ਚੱਲਦੇ। ਇਹ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ। ਮੈਂ ਤੁਹਾਨੂੰ ਇੱਕ ਵਾਰੀ ਤਸਵੀਰ ਇੱਥੇ ਹੋਰ ਦਿਖਾਵਾਂਗਾ।
ਜੀ
ਤੁਸੀਂ ਆਹ ਦੇਖੋ ਕਿ ਆਹ ਬਾਹਰ ਦੀ ਇੱਕ ਤਸਵੀਰ ਹੈ ਜਿੱਥੋਂ ਲੋਕ ਅੰਦਰ ਆ ਰਹੇ ਨੇ ਤੇ ਇਹ ਲੋਕ ਇੱਥੋਂ ਆਪਣੇ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਇੱਥੋਂ ਹੌਲੀ-ਹੌਲੀ ਅੱਗੇ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। ਇਹ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਲਗਾਤਾਰ ਲੋਕ ਜੁੜਨੇ ਸ਼ੁਰੂ ਹੋ ਚੁੱਕੇ ਨੇ। ਪ੍ਰਧਾਨ ਸਾਬਕਾ ਪ੍ਰਧਾਨ ਮੰਤਰੀ ਨਰੇ ਮਨਮੋਹਨ ਸਿੰਘ ਨੂੰ ਕਿਸ ਤਰੀਕੇ ਦੇ ਨਾਲ ਅਕੀਦਾ ਭੇਟ ਕਰਨ ਵਾਸਤੇ ਇਹ ਲਾਈਵ ਤਸਵੀਰਾਂ ਨੇ ਕਿ ਕਿਸ ਤਰੀਕੇ ਦੇ ਨਾਲ ਇਸ ਤਮਾਮ ਜਿਹੜੀਆਂ ਚੀਜ਼ਾਂ ਨੇ ਇਹ ਇਹ ਤੁਹਾਨੂੰ ਦਿਖਾ ਰਹੇ ਹਾਂ।
ਬਿਲਕੁਲ, ਸੋ ਇਹ ਤਸਵੀਰਾਂ ਲਾਈਵ ਆਪਣੇ ਦਰਸ਼ਕਾਂ ਤੱਕ ਅਸੀਂ ਪਹੁੰਚਾ ਰਹੇ ਹਾਂ, ਜਿੱਥੇ ਕਿ A I C C headquarter ਉਹਨਾਂ ਦੀ ਮ੍ਰਿਤਕ ਦੇਹ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਦੀ ਜਿਹੜੀ ਹੈ ਰੱਖੀ ਗਈ ਹੈ ਔਰ ਇੱਥੇ ਅੰਤਿਮ ਦਰਸ਼ਨਾਂ ਦੇ ਲਈ ਲਗਾਤਾਰ ਲੋਕ ਪਹੁੰਚਣੇ ਸ਼ੁਰੂ ਹੋ ਗਏ ਨੇ। ਹਰਪ੍ਰੀਤ, ਤੁਹਾਡੇ ਤੋਂ ਅੱਗੇ ਵੀ ਅਸੀਂ ਅਪਡੇਟ ਲਵਾਂਗੇ। ਸੋ ਇਹ ਲਾਈਵ ਤਸਵੀਰਾਂ ਤੁਹਾਨੂੰ A I C C headquarter ਤੋਂ ਦਿਖਾ ਰਹੇ ਹਾਂ।